ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਚੱਲਦਾ ਪਿਆ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਪੰਜਾਬ ਸਰਕਾਰ ਨੇ 232 ਲਾਅ ਅਫਸਰਾਂ ਤੋਂ ਮੰਗਿਆ ਅਸਤੀਫਾ, 7 ਦਿਨ ਦੇ ਵਿੱਚ ਪੰਜ ਵੱਡੇ ਫੈਸਲੇ, 52 ਪੁਲਿਸ ਕਰਮੀ ਕੀਤੇ ਗਏ ਬਰਖਾਸਤ। ਇੰਦਰਾ ਗਾਂਧੀ ਦੇ ਕਾਤਲ ਦੇ ਭਤੀਜੇ ਨੂੰ ਨਿਊਜ਼ੀਲੈਂਡ ਦੇ ਵਿੱਚ ਸਜ਼ਾ, 22 ਸਾਲ ਰਹੇਗਾ ਜੇਲ੍ਹ ਦੇ ਵਿੱਚ, 1 ਸਾਲ ਪਹਿਲਾਂ ਹੋਈ ਸੀ ਗ੍ਰਿਫਤਾਰੀ, ਨਸ਼ੇ ਦਾ ਮਾਮਲਾ। ਸ੍ਰੀ ਅਕਾਲ ਤਖਤ ਅਤੇ ਐਸਜੀਪੀਸੀ ਦਾ ਵਧਿਆ ਵਿਵਾਦ, ਜਥੇਦਾਰ ਬੋਲੇ, ਸਮਝਾਇਆ ਸੀ ਸ੍ਰੀ ਤਖਤ ਦੇ ਹੁਕਮ ਸਭ ਤੋਂ ਉੱਪਰ, ਪਰ ਅਜਿਹਾ ਨਹੀਂ ਹੋਇਆ, ਧਾਮੀ ਵਾਪਸ ਲੈਣ ਅਸਤੀਫਾ। ਕੇਂਦਰ ਅਤੇ ਕਿਸਾਨਾਂ ਦੀ 6ਵੀਂ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ, ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆਉਣਗੇ। ਪੰਧੇਰ ਬੋਲੇ, ਪੋਜ਼ਿਟਿਵ ਰਿਸਪਾਂਸ ਨਹੀਂ ਮਿਲਿਆ ਤਾਂ ਹੋਣਗੇ ਕੂਚ। ਦਿੱਲੀ ਦੇ ਵਿੱਚ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਮਨਜਿੰਦਰ ਸਿਰਸਾ ਪੁੱਜੇ ਸ੍ਰੀ ਦਰਬਾਰ ਸਾਹਿਬ, ਇਲਾਹੀ ਬਾਣੀ ਦਾ ਕੀਤਾ ਸਰਵਣ, ਮੀਡੀਆ ਦੇ ਨਾਲ ਕੀਤੀ ਗੱਲਬਾਤ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਵੱਡੇ ਅਫਸਰਾਂ ਤੇ ਗਾਜ਼ ਡਿੱਗਦੀ ਪਈ ਹੈ ਜਾਂ ਫਿਰ ਉਹਨਾਂ ਦੇ ਵੱਲੋਂ, ਜਿਹੜੇ ਅਫਸਰ ਹੈ ਉਹਨਾਂ ਦੇ ਵੱਲੋਂ ਗੈਰ ਜ਼ਿੰਮੇਦਾਰਾਂ ਕੀ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਦਿੱਲੀ ਦੇ ਵਿੱਚ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਅਜਿਹੇ ਦੇ ਵਿੱਚ ਹੁਣ ਵੱਡੇ ਅਹੁਦਿਆਂ ਤੇ ਜਿਹੜੇ ਅਫਸਰ ਬੈਠੇ ਹੈ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਵਿਜੀਲੈਂਸ ਚੀਫ ਨੂੰ ਹਟਾਉਣ ਅਤੇ ਸ੍ਰੀ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰਨ ਤੋਂ ਬਾਅਦ ਹੁਣ ਰਾਜ ਦੇ ਕਾਨੂੰਨ ਅਧਿਕਾਰੀਆਂ ਤੋਂ ਅਸਤੀਫਾ ਮੰਗਿਆ ਗਿਆ ਹੈ। ਕਰੀਬ 232 ਅਧਿਕਾਰੀਆਂ ਤੋਂ ਅਸਤੀਫੇ ਮੰਗੇ ਗਏ ਨੇ। ਇਹਨਾਂ ਸਾਰੇ ਕਾਨੂੰਨ ਅਧਿਕਾਰੀਆਂ ਨੂੰ ਹਾਈ ਕੋਰਟ, ਸੁਪਰੀਮ ਕੋਰਟ ਅਤੇ ਟ੍ਰਿਬਿਊਨਲ 'ਚ ਰਾਜ ਦਾ ਪੱਖ ਰੱਖਣ ਦੇ ਲਈ ਨਿਯੁਕਤ ਕੀਤਾ ਗਿਆ ਆ। ਉੱਥੇ ਹੀ ਸਰਕਾਰ ਨੇ 7 ਦਿਨਾਂ ਦੇ ਵਿੱਚ ਹੁਣ ਤੱਕ ਪੰਜ ਵੱਡੇ ਫੈਸਲੇ ਕੀਤੇ। ਹਾਲਾਂਕਿ ਇਸ ਬਾਰੇ ਪੰਜਾਬ ਦੇ ਐਡਵੋਕੇਟ ਜਨਰਲ ਏਜੀ ਗੁਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਇਹ ਸਭ ਕੁਝ ਇੱਕ ਤੈਅ ਪ੍ਰਕਿਰਿਆ ਦਾ ਹਿੱਸਾ ਹੈ, ਕਿਉਂਕਿ ਇਹਨਾਂ ਅਧਿਕਾਰੀਆਂ ਦੀ ਨਿਯੁਕਤੀ 1 ਸਾਲ ਦੇ ਲਈ ਹੁੰਦੀ ਹੈ। ਫਰਵਰੀ ਮਹੀਨੇ ਦੇ ਵਿੱਚ ਇਹਨਾਂ ਦੀ ਨਿਯੁਕਤੀ ਨੂੰ ਹਫ਼ਤਾ ਹੋ ਰਿਹਾ ਹੈ। ਖਬਰ ਇੰਦਰਾ ਗਾਂਧੀ ਦੇ ਕਾਤਲ ਦੇ ਭਤੀਜੇ ਦੀ ਸਾਹਮਣੇ ਆ ਰਹੀ ਹੈ, ਜਿਸ ਨੂੰ ਕਿ ਨਿਊਜ਼ੀਲੈਂਡ ਦੇ ਵਿੱਚ ਸਜ਼ਾ ਮਿਲੀ ਹੈ ਅਤੇ ਇਹ ਸਜ਼ਾ 22 ਸਾਲ ਦੇ ਲਈ ਮਿਲੀ ਹੈ, ਜਦੋਂ ਉੱਥੇ ਇੱਕ ਟ੍ਰਾਇਲ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਭਤੀਜਾ ਜਿਹੜਾ ਬਲਤੇਜ ਸਿੰਘ ਹੈ, ਇਸ ਦੇ ਕੋਲ ਡਰੱਗ ਦੀ ਵੱਡੀ ਖੇਪ ਪੁਲਿਸ ਦੇ ਵੱਲੋਂ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਸਾਬਕਾ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਾਤਲ ਸਤਵੰਤ ਸਿੰਘ ਦੇ ਭਾਰਤੀ ਮੂਲ ਦੇ ਭਤੀਜੇ 32 ਸਾਲਾ ਬਲਤੇਜ ਸਿੰਘ ਨੂੰ ਨਿਊਜ਼ੀਲੈਂਡ ਦੇ ਵਿੱਚ 22 ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੋਰਟ ਨੇ ਉਹਨਾਂ ਨੂੰ 700 ਕਿਲੋ ਮੈਥਮਫੇਟਾਮਾਈਨ ਜਾਣੀ ਕਿ ਨਸ਼ੀਲਾ ਪਦਾਰਥ ਰੱਖਣ ਦੇ ਇਲਜ਼ਾਮਾਂ ਦੇ ਵਿੱਚ ਦੋਸ਼ੀ ਠਹਿਰਾਇਆ ਆ। ਆਕਲੈਂਡ ਹਾਈ ਕੋਰਟ ਨੇ ਬਲਤੇਜ ਸਿੰਘ ਨੂੰ ਸਜ਼ਾ ਸੁਣਾਈ ਹੈ। ਬਲਤੇਜ ਸਿੰਘ ਨੂੰ ਨਿਊਜ਼ੀਲੈਂਡ ਪੁਲਿਸ ਨੇ ਮਾਰਚ 2023 ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਆਕਲੈਂਡ ਪੁਲਿਸ ਨੇ ਮਾਨਕਾਊ ਦੇ ਇੱਕ ਛੋਟੇ ਜਿਹੇ ਗੋਦਾਮ ਦੇ ਵਿੱਚ ਛਾਪਾ ਮਾਰਿਆ, ਜਿੱਥੇ ਬੀਅਰ ਦੇ ਡੱਬਿਆਂ ਦੇ ਵਿੱਚ ਨਸ਼ੀਲਾ ਪਦਾਰਥ ਦੀ ਖੇਪ ਮਿਲੀ। ਮਾਮਲੇ ਦੀ ਜਾਂਚ ਤਦ ਸ਼ੁਰੂ ਹੁੰਦੀ ਹੈ ਜਦੋਂ 21 ਸਾਲਾਂ ਅਡੇਨ ਸੰਗਾਲਾ ਨਾਮ ਦਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਅਤੇ ਉਸਦੇ ਕਥਿਤ ਤੌਰ ਤੇ ਇਹ ਬੀਅਰ ਪੀਤੀ ਸੀ, ਜਿਸ ਦੇ ਵਿੱਚ ਡਰੱਗ ਸੀ। ਪੁਲਿਸ ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਹਿੰਮਤਜੀਤ ਜਿੰਮੀ ਸਿੰਘ ਕਾਲੋ ਨਾਮ ਦੇ ਇੱਕ ਸ਼ਖਸ ਤੋਂ ਸਲਾਂਗਾ ਨੇ ਬੀਅਰ ਪੀਤੀ ਸੀ, ਜਿਸ ਤੋਂ ਬਾਅਦ ਜਦੋਂ ਪਰਤਾਂ ਖੁੱਲਦੀਆਂ ਤਾਂ ਸਾਰਾ ਇਲਜ਼ਾਮ ਜਿਹੜਾ ਆ, ਸਾਰੀਆਂ ਚੀਜ਼ਾਂ ਬਲਤੇਜ ਤੇ ਆ ਕੇ ਡਿੱਗ ਜਾਂਦੀਆਂ, ਜਿਸ ਤੋਂ ਬਾਅਦ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਕੀ ਕੋਈ ਨਵਾਂ ਰੇੜਕਾ ਸ਼ੁਰੂ ਹੋ ਗਿਆ ਹੈ? ਕਿਉਂਕਿ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘੁਬੀਰ ਸਿੰਘ ਲੱਗਦਾ ਹੈ ਕਿ ਜਿਵੇਂ ਨਾਰਾਜ਼ ਚੱਲਦੇ ਹੋਣ। ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਵੀ ਦਿੱਤਾ ਗਿਆ ਆ। ਜ਼ਿਕਰੇ ਖਾਸ ਹੈ ਕਿ ਐਸਜੀਪੀਸੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਦੇ ਵਿੱਚ ਦੂਰੀਆਂ ਵਧਦੀਆਂ ਨਜ਼ਰ ਆਉਂਦੀਆਂ ਪਈਆਂ ਨੇ। ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪ੍ਰਧਾਨ ਐਡਵੋਕੇਟ ਧਾਮੀ ਨੂੰ ਨੈਤਿਕ ਆਧਾਰ ਤੇ ਅਸਤੀਫਾ ਵਾਪਸ ਲੈਣ ਦੇ ਲਈ ਕਿਹਾ ਆ। ਮੀਡੀਆ ਦੇ ਨਾਲ ਗੱਲਬਾਤ ਦੇ ਸਵਾਲ ਪੁੱਛੇ ਜਾਣ ਤੇ ਜਥੇਦਾਰ ਨੇ ਆਪਣਾ ਅਸਤੀਫਾ ਦੇਣ ਦੀਆਂ ਅਟਕਲਾਂ ਨੂੰ ਨਕਾਰਿਆ ਨਹੀਂ, ਪਰ ਉਹਨਾਂ ਨੇ ਸ਼ਬਦਾਂ ਜੋ ਗੁਰੂ ਨੂੰ ਮਨਜ਼ੂਰ ਹੋਣਗੇ ਉਹ ਆਖੇ। ਇਸ ਦੌਰਾਨ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸ਼ਕਤੀਆਂ ਤੇ ਵੀ ਸਵਾਲ ਚੁੱਕੇ। ਉਹਨਾਂ ਨੇ ਕਿਹਾ, ਬੀਤੇ ਦਿਨ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੈਂਬਰ ਮਿਲਣ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਅਧਿਕਾਰ ਖੇਤਰ ਦੇ ਬਾਰੇ ਗੱਲ ਕੀਤੀ। ਮੈਂ ਪਹਿਲਾਂ ਸੋਚਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਵਿਸ਼ਵ ਦੇ ਵਿੱਚ ਸਾਰੇ ਸਿੱਖਾਂ ਤੇ ਲਾਗੂ ਹੁੰਦਾ ਹੈ। ਕੱਲ੍ਹ ਪਤਾ ਚੱਲਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰਫ ਤਖਤ ਦੀ ਚਾਰ ਦੀਵਾਰੀ ਤੱਕ ਹੀ ਸੀਮਤ ਹੋ ਗਿਆ ਆ। ਕਿਸਾਨਾਂ ਦੇ ਵੱਲੋਂ ਜਿਸ ਤਰ੍ਹਾਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ 1 ਸਾਲ ਤੋਂ ਵੱਧ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਅਜਿਹੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਿਸਾਨ ਅਤੇ ਕੇਂਦਰੀ ਮੰਤਰੀਆਂ ਦੀ ਬੈਠਕ ਚੱਲਦੀ ਪਈ ਹੈ। ਇਸ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਖਾਸ ਜ਼ਿਕਰ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਨਿਕਲਿਆ ਤਾਂ ਉਹ ਦਿੱਲੀ ਕੂਚ ਕਰਨਗੇ। ਜ਼ਿਕਰੇ ਖਾਸ ਹੈ ਕਿ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ, ਪ੍ਰਹਲਾਦ ਜੋਸ਼ੀ ਤੋਂ ਇਲਾਵਾ ਹੋਰ ਅਧਿਕਾਰੀ ਸ਼ਾਮਲ ਹੋਣਗੇ। ਕਿਸਾਨਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਅਤੇ ਦੇ ਪ੍ਰਮੁੱਖ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਨੇਤਾ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ 28 ਕਿਸਾਨ ਨੇਤਾ ਹੋਣਗੇ। ਡੱਲੇਵਾਲ ਨੂੰ ਖਨੌਰੀ ਬਾਰਡਰ ਤੇ ਐਂਬੂਲੈਂਸ ਦੇ ਜ਼ਰੀਏ ਚੰਡੀਗੜ੍ਹ ਦੇ ਵਿੱਚ ਲਿਆਇਆ ਗਿਆ। 14 ਫਰਵਰੀ ਨੂੰ ਵੀ ਡੱਲੇਵਾਲ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਨ। ਤਦ ਉਹਨਾਂ ਦਾ ਕਹਿਣਾ ਸੀ ਕਿ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਪੋਜ਼ਿਟਿਵ ਰਹੀ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ 25 ਫਰਵਰੀ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਤੈਅ ਆ। ਅਸੀਂ ਗਰਾਊਂਡ ਤੇ ਨਹੀਂ ਹਾਰੇ ਤੇ ਟੇਬਲ ਟਾਕ ਤੇ ਵੀ ਨਹੀਂ ਹਾਰਾਂਗੇ। ਦਿੱਲੀ ਦਾ ਮੰਤਰੀ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਉੱਥੇ ਉਹਨਾਂ ਦੇ ਵੱਲੋਂ ਇਲਾਹੀ ਬਾਣੀ ਦਾ ਸਰਵਣ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਜਦੋਂ ਉਹ ਸ੍ਰੀ ਦਰਬਾਰ ਸਾਹਿਬ ਪਹੁੰਚੇ, ਉੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉੱਥੇ ਹੀ ਮੀਡੀਆ ਦੇ ਨਾਲ ਮਨਜਿੰਦਰ ਸਿਰਸਾ ਦੇ ਵੱਲੋਂ ਖਾਸ ਤੌਰ ਤੇ ਗੱਲਬਾਤ ਕੀਤੀ ਗਈ।
ਸਿਰਸਾ ਸਾਹਿਬ, ਤੁਸੀਂ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਗੁਰੂ ਰਾਮਦਾਸ
ਯਾਰ, ਮਾਈਕ ਤੇ ਥੱਲੇ ਕਰ ਮਾਈਕ।
ਆਪਣਾ ਚਾਰਜ ਲੈਣ ਤੋਂ ਪਹਿਲਾਂ ਉਸ ਮਾਲਕ ਦਾ ਧੰਨਵਾਦ ਕਰਨ ਆਇਆ ਹਾਂ, ਜਿਹਦੀ ਰਹਿਮਤ, ਜਿਹਦੇ ਬਖਸ਼ਿਸ਼, ਜਿਹਦੇ ਤਰਸ ਸਦਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਵਜ਼ਾਰਤ ਅੰਦਰ ਦਿੱਲੀ ਪਹੁੰਚਣ ਦਾ ਮੌਕਾ ਮਿਲਿਆ।
ਮੈਂ ਕਰਦਾ।
ਸੋ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ, ਬਸ ਇਹ ਹੈ ਕਿ ਮੈਂ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਸਿਰਸਾ ਜੀ, ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਚਲੋ, ਮੈਂ ਇਹ ਤੇ ਰਾਜਨੀਤੀ ਤੇ ਨਹੀਂ, ਮੈਂ ਕੇਵਲ ਔਰ ਕੇਵਲ ਮੈਂ ਕਹਾਂਗਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ।
ਕੱਲ੍ਹ ਵਾਪਸ ਲੈ ਲਿਆ ਜੀ, ਕੀ ਕਹਿਣਾ ਚਾਹੋਗੇ?
ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ 'ਚ ਕਰਾਂਗੇ, ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ। ਬਸ ਇਹਦੇ ਵਾਸਤੇ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰ ਲਓ। ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ, ਬਸ ਉਸ ਮਾਲਕ ਦਾ।
ਅਕਸਰ ਹੀ ਜਦੋਂ ਅਸੀਂ 50 ਦੀ ਉਮਰ ਟੱਪ ਜਾਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਇੰਜ ਲੱਗਦਾ ਹੈ ਕਿ ਅਸੀਂ ਬੁਢਾਪੇ ਦੇ ਵਿੱਚ ਵੱਧ ਗਏ ਹਾਂ। ਪਰ ਅੱਜ ਤੁਹਾਨੂੰ ਇੱਕ ਅਜਿਹੀ ਖਬਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ, ਸੁਣ ਕੇ ਤੁਹਾਨੂੰ ਅਹਿਸਾਸ ਹੋ ਜਾਣਾ ਆ ਕਿ ਅਸਲ ਦੇ ਵਿੱਚ ਜ਼ਿੰਦਗੀ ਕੀ ਹੈ ਤੇ ਜਵਾਨੀ ਕੀ ਹੁੰਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਇੱਕ 53 ਤੇ ਇੱਕ 57 ਸਾਲ ਦੀ ਪਤੀ ਪਤਨੀ ਰੋਜ਼ ਸਵੇਰੇ 5 ਵਜੇ ਉੱਠ ਕੇ ਵਰਕਆਊਟ ਕਰਦੇ ਆ, ਜਿੰਮ ਜਾਂਦੇ ਆ, ਆਪਣੇ ਸਰੀਰ ਦੀ ਸੰਭਾਲ ਕਰਦੇ ਆ। ਚੰਡੀਗੜ੍ਹ ਦੇ ਵਿੱਚ 45ਵੀਂ ਮਾਸਟਰ ਐਥਲੈਟਿਕ ਐਸੋਸੀਏਸ਼ਨ ਚੈਂਪੀਅਨਸ਼ਿਪ ਵਿੱਚ ਉਹਨਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ। ਇਹ ਤਸਵੀਰਾਂ ਸੰਗਰੂਰ ਦੇ ਪਤੀ ਪਤਨੀ ਸ਼ਿੰਦਰਪਾਲ ਕੌਰ ਅਤੇ ਜਰਨੈਲ ਸਿੰਘ ਦੀਆਂ ਨੇ, ਜਿਨ੍ਹਾਂ ਦੇ ਵੱਲੋਂ ਚੰਗੀਆਂ ਰੇਸਾਂ ਦੇ ਵਿੱਚ ਇਨਾਮ ਪਾਏ ਗਏ, ਜਿਸ ਤੋਂ ਬਾਅਦ ਸੰਗਰੂਰ ਦੇ ਵਿਧਾਇਕ ਨਰਿੰਦਰਪਾਲ ਕੌਰ ਭਰਾਜ ਦੇ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਸਪੋਰਟਸ ਨਾਲ ਮੈਂ ਲਗਭਗ 2018 ਤੋਂ ਅਸੀਂ ਕਰਦਾ, ਮੈਰਾਥਨ ਕਰਦੇ ਹਾਂ ਜਾਂ ਕੋਈ ਕੰਪੀਟੀਸ਼ਨ ਬਾਹਰ ਹੁੰਦਾ ਹੈਗਾ, ਰਨਿੰਗ ਦਾ ਕੰਪੀਟੀਸ਼ਨ ਹੁੰਦਾ, ਬੈਟਨਰ ਹੁੰਦੇ ਆ ਜਾਂ ਮਾਸਟਰ ਸਾਹਿਬ ਹੁੰਦੇ ਆ, ਲਗਭਗ ਹਰ ਸਾਲ ਨਵੰਬਰ ਦੇ ਵਿੱਚ ਉੱਥੇ ਜਾਂਦੇ ਆਂਗੇ। ਹਾਂਜੀ।
ਤੇ ਹੁਣ ਜਿਹੜੇ ਨਵਾਂ ਮੈਡਲ ਲੈ ਕੇ ਆਏ, ਤਾਂ ਕਿੱਥੋਂ ਹਾਸਲ ਕੀਤਾ?
ਇਹ ਅਸੀਂ ਚੰਡੀਗੜ੍ਹ ਸੈਕਟਰ 7 ਦੇ ਵਿੱਚ ਸਪੋਰਟਸ ਕੰਪਲੈਕਸ ਸਟੇਡੀਅਮ ਹੈ, ਉੱਥੇ ਕੰਪੀਟੀਸ਼ਨ ਹੋਇਆ ਸੀਗਾ, ਜੋ ਕਿ ਚੰਡੀਗੜ੍ਹ ਮਾਸਟਰ ਐਸੋਸੀਏਸ਼ਨ ਕਰਕੇ ਇੱਕ ਬਣੀ ਹੋਈ ਹੈਗੀ ਹੈ, ਉਹਨਾਂ ਨੇ ਕਰਵਾਇਆ ਸੀ ਤੇ ਉਹਦੇ ਵਿੱਚੋਂ ਮੈਡਲ ਲੈ ਕੇ ਆਂਦੇ ਜੀ।
ਏਜ ਕਿੰਨੀ ਹੈ ਤੁਹਾਡੀ?
54 ਮੇਰੀ ਏਜ ਹੈ।
ਤਾਂ ਇਸ ਉਮਰ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਵੀ ਉਮਰ ਦਾ ਵੀ ਹੁਣ ਤਾਂ ਘਰੇ ਬਹਿ ਜਾਓ, ਸਾਥ ਛੱਡ ਗਈ, ਤਾਂ ਸਰੀਰ ਹਾਲੇ ਵੀ ਇੰਨਾ ਤੰਦਰੁਸਤ?
ਹਾਂਜੀ, ਐਕਚੁਅਲੀ ਪਤਾ ਕੀ ਹੈ, ਲੋਕਾਂ ਦੀ ਮਤਲਬ ਗਲਤ ਮਿੱਥ ਹੈਗੀ। ਅਸਲ ਦੇ ਵਿੱਚ ਆਪਣੀ ਜਿਹੜੀ ਬਾਡੀ ਹੈ, 40 ਸਾਲ ਤੋਂ ਬਾਅਦ ਉਹਦੇ ਮਸਲ ਵੇਸਟੇਜ ਹੋਣੀ ਲੱਗ ਜਾਂਦੀ ਹੈ, ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਮੈਂ ਤਾਂ ਇਹ ਗੱਲ ਸੋਚਦਾ ਵੀ ਜਿਹੜੀ ਜਿਮ ਦੀ ਹੈਗੀ ਜਾਂ ਐਕਸਰਸਾਈਜ਼, ਕੋਈ ਵੀ ਸਟਰੈਂਥਨ ਪਾਵਰ ਹੈਗੀ, ਇਹ ਕਰਨੀ ਹੀ 40 ਸਾਲ ਤੋਂ ਬਾਅਦ ਚਾਹੀਦੀ ਹੈ।
ਮੇਰਾ ਨਾਮ ਸਿੰਦਰਪਾਲ ਕੌਰ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਚੈਨਲ ਤੇ ਲੈ ਕੇ ਆਏ।
ਜਿਹੜਾ ਨਵਾਂ ਮੈਡਲ ਲੈ ਕੇ ਆਏ ਹੋ ਕਹਾ ਲਈ, ਤਾਂ ਕਿੱਥੋਂ ਲੈ ਕੇ ਆਏ ਹੋ, ਕਿਸ ਗੇਮ ਦੇ ਵਿੱਚ?
ਮਾਸਟਰ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਲੈ ਕੇ ਆਏ ਹਾਂ ਜੀ।
ਠੀਕ ਹੈ, ਕਿਸ ਉਹਦੇ ਵਿੱਚੋਂ?
ਮੈਂ ਰਨਿੰਗ ਕਰਦੀ ਹਾਂ ਜੀ। ਮੈਂ ਇੱਕ 800 ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਇੱਕ 3000 ਮੀਟਰ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਜੀ।
ਤਾਂ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 56 ਹੈ ਜੀ।
56 ਏਜ ਹੋ ਗਈ, ਤਾਂ ਫਿਰ ਵੀ ਜਿਹੜੇ ਮੈਡਲ ਹਾਸਲ ਕਰਦੇ ਹੋ, ਕਿਵੇਂ ਜਨੂਨ ਕਿੱਦਾਂ ਆਇਆ?
ਬਸ ਸ਼ੌਂਕ ਹੈ ਜੀ। ਬੱਚੇ ਵੀ ਪਹਿਲਾਂ ਗੇਮ ਦੇ ਵਿੱਚ ਪਾਏ ਹੋਏ ਸੀ, ਸਵਿਮਿੰਗ ਕਰਦੇ ਸੀ, ਨੈਸ਼ਨਲ ਸਵਿਮਰ ਸੀਗੇ, ਤੇ ਹੁਣ ਉਹ ਬੱਚੇ ਮੋਟੀਵੇਟ ਕਰਦੇ ਨੇ। ਹੁਣ ਉਹ ਕਹਿੰਦੇ ਨੇ ਵੀ ਹੁਣ ਤੁਹਾਡਾ ਆਪਦਾ ਟਾਈਮ ਹੈ, ਪਹਿਲਾਂ ਤੁਸੀਂ ਸਾਡੇ ਦੇ ਵਿੱਚ ਲੱਗੇ ਹੋਏ ਸੀਗੇ ਤੇ ਹੁਣ ਅਸੀਂ ਸੈੱਟ ਆ, ਹੁਣ ਤੁਸੀਂ ਆਪਣੇ ਲਈ ਜਿਓ।
ਤੇ ਅਕਸਰ ਦੇਖਦੇ ਹਾਂ ਲੋਕ ਨੇ ਜਿਹੜੇ ਘਰ ਦੇ ਉਹ ਔਰਤਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਲੇਕਿਨ ਤੁਹਾਡਾ ਇਸ ਤਰ੍ਹਾਂ ਦਾ ਜਿਹੜਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਮੇਰਾ ਸਫ਼ਰ ਬਹੁਤ ਵਧੀਆ ਰਿਹਾ ਜੀ। ਮੇਰੇ ਜਿਹੜੇ ਜੀਵਨ ਸਾਥੀ ਨੇ, ਇਹ ਮੇਰੇ ਹਸਬੈਂਡ ਬਹੁਤ ਮੇਰਾ ਸਾਥ ਦਿੰਦੇ ਨੇ ਜੀ। ਮੈਨੂੰ ਇਹਨਾਂ ਨੇ ਕਦੇ ਵੀ ਕਿਸੇ ਪਾਸੇ ਰੋਕਿਆ ਨਹੀਂ, ਸਗੋਂ ਮੇਰੇ ਨਾਲ ਜਾਂਦੇ ਨੇ ਜੀ।
ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀਆਂ ਕਈ ਅਜਿਹੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਤੋਂ ਬਾਅਦ ਕਈ ਸਵਾਲ ਉੱਠਦੇ ਰਹਿੰਦੇ ਆ। ਪਰ ਹੁਣ ਫਰੀਦਕੋਟ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਸੁਰਖੀਆਂ ਬਟੋਰਦੀ ਪਈ ਹੈ, ਜਿੱਥੇ ਕਿ ਇੱਕ ਮਰੀਜ਼ ਕਿੰਨਾ ਸਮਾਂ ਡਾਕਟਰ ਸਾਹਿਬ ਦੇ ਤਰਲੇ ਕੱਢਦਾ ਨਜ਼ਰ ਆਉਂਦਾ ਪਿਆ ਆ। ਦੇਰ ਰਾਤ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਪੁੱਜੇ ਇੱਕ ਮਰੀਜ਼ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋ ਕੇ ਮੈਡੀਕਲ ਹਸਪਤਾਲ ਦੇ ਐਮਰਜੈਂਸੀ ਵਿਭਾਗ ਦੇ ਮਾੜੇ ਹਾਲਾਤਾਂ ਦੀ ਪੋਲ ਖੋਲ੍ਹੀ ਗਈ, ਜਿੱਥੇ ਆਪਣੇ ਇਲਾਜ ਲਈ ਕਰੀਬ 1.5 ਘੰਟਾ ਉਹ ਡਾਕਟਰਾਂ ਦੇ ਤਰਲੇ ਪਾਉਂਦਾ ਪਿਆ ਹੈ, ਪਰ ਡਿਊਟੀ ਤੇ ਮੌਜੂਦ ਡਾਕਟਰ ਅਤੇ ਸਟਾਫ ਦੇ ਕੰਨ ਤੇ ਕੋਈ ਜੂੰ ਸਰਕਦੀ ਨਜ਼ਰ ਨਹੀਂ ਆਉਂਦੀ ਪਈ। ਉਲਟਾ ਪੁਲਿਸ ਨੂੰ ਬੁਲਾ ਕੇ ਮਰੀਜ਼ ਨਾਲ ਧੱਕਾ ਮੁੱਕੀ ਦੇ ਇੱਥੇ ਇਲਜ਼ਾਮ ਲੱਗੇ ਆ। ਵੀਡੀਓ ਵਾਇਰਲ ਹੋਣ ਤੋਂ ਜਦੋਂ ਮਰੀਜ਼ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਪੂਰੀ ਗੱਲਬਾਤ ਜਿਹੜੀ ਹੈ ਜੋ ਉਸ ਨਾਲ ਹੋਈ ਉਸਨੇ ਦੱਸਿਆ, ਤਾਂ ਅਜਿਹੇ ਦੇ ਵਿੱਚ ਡਾਕਟਰ ਨੀਤੂ ਕੱਕੜ, ਜਿਹੜੇ ਕਿ ਮੈਡੀਕਲ ਸੁਪਰੀਡੈਂਟ ਹੈ, ਉਹਨਾਂ ਦੇ ਵੱਲੋਂ ਵੀ ਸਫਾਈ ਦਿੱਤੀ ਗਈ ਹੈ।
ਸਰ, ਅੱਜ ਜਿਹੜੀ ਰੇਡ ਕੀਤੀ ਗਈ ਉਹ ਦਾ?
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਸੀਕ੍ਰੇਟ ਤੌਰ ਤੇ ਟੀਮਾਂ ਬਣਾਈਆਂ ਗਈਆਂ ਸੀਗੀਆਂ। ਮੇਰੇ ਨਾਲ ਆਪਣੇ ਡਰੱਗ ਇੰਸਪੈਕਟਰ ਸਾਹਿਬ ਨੇ, ਇਸ ਤਰ੍ਹਾਂ ਵੀ ਹੋਰ ਵੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਅੱਜ ਇਹ ਸਾਡੀ ਜਿਹੜੀ ਸੈਕੰਡ ਰੇਡ ਹੈਗੀ ਹੈ, ਜਿਸ ਉੱਪਰ ਜਿਹੜੇ ਖੜੇ ਆ, ਜਿੱਥੇ ਨਿਊ ਸ਼ਰਮਾ ਮੈਡੀਕਲ ਹੈਗਾ ਸਟੋਰ ਇਹਨਾਂ ਦਾ। ਇਹ ਹੈਗੀ ਜਗ੍ਹਾ ਇੰਡਸਟਰੀ ਏਰੀਆ ਦੇ ਵਿੱਚ। ਆਪਾਂ ਇਸ ਵੇਲੇ 8 ਫੇਜ਼ ਥਾਣੇ ਦੇ ਇਲਾਕੇ ਖੜੇ ਆ। ਇਹਨਾਂ ਦੀ ਸ਼ਾਪ ਦੇ ਉੱਪਰ ਆਪਣੇ ਇੰਸਪੈਕਟਰ ਸਾਹਿਬ ਨੇ ਦੇ ਨਾਲ ਰੇਡ ਕੀਤਾ ਸੀ, ਚੈੱਕ ਕੀਤਾ ਸੀਗਾ। ਉਹਦੇ ਵਿੱਚ ਸਾਨੂੰ ਕੁਛ ਜਿਹੜੀਆਂ ਹੈਗੀਆਂ ਸੇਮ ਹੀ ਪੈਟਰਨ ਦੀ ਦਵਾਈਆਂ ਜਿਹੜੀਆਂ ਮੈਡੀਸਨ ਨੇ ਮਿਲੀਆਂ ਸਾਨੂੰ, ਜਿਨ੍ਹਾਂ ਦੇ ਬਿੱਲ ਨਹੀਂ ਹੈ, ਜਿਹੜੇ ਆਪਾਂ ਦਰਦ ਵਾਸਤੇ ਯੂਜ਼ ਕਰਦੇ ਆ।
ਜੀ।
ਤੇ ਕੋਈ ਨਸ਼ੀਲੀ ਦਵਾਈਆਂ ਵੀ ਮਿਲੀਆਂ?
ਨਹੀਂ, ਨਸ਼ੀਲੀ ਨਹੀਂ ਹੈ, ਦਰਦ ਵਾਸਤੇ ਹੁੰਦੀਆਂ, ਯੂਜ਼ ਹੁੰਦੀਆਂ। ਇਹਦਾ ਨਾਮ ਹੈਗਾ ਡਾਈਸਾਈਕਲੋਮਾਈਨ HCl ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਦਾ।
ਟੋਟਲ ਕਿੰਨੀਆਂ ਦਵਾਈਆਂ ਬਰਾਮਦ ਹੋਈਆਂ?
1800 ਟੈਬਲੇਟਸ ਇੱਕ ਨੇ ਤੇ 392 ਟੈਬਲੇਟ ਇੱਕ ਨੇ। ਹਾਂ, ਉਹ ਬਿੱਲ ਵਿਦਆਊਟ ਉਹ ਇਹਨਾਂ ਨੇ ਸੀਜ਼ਰ ਮੈਮੋ ਕਰ ਲਿਆ, ਹੁਣ ਅੱਗੇ ਡਰੱਗ ਇੰਸਪੈਕਟਰ ਸਾਹਿਬ ਦਾ ਜੋ ਪ੍ਰੋਸੈਸ ਹੈਗਾ ਕਰਨਗੇ।
ਕਾਰਵਾਈ ਕੀ ਹੈ? ਵੀ ਐਨਡੀਪੀਐਸ ਦਾ ਕੋਈ ਮਾਮਲਾ ਨਹੀਂ?
ਨਹੀਂ, ਐਨਡੀਪੀਐਸ ਨਹੀਂ, ਨਸ਼ੀਲੀ ਨਹੀਂ ਕੋਈ, ਮੈਂ ਪਾ ਕੇ ਮੈਡੀਸਨ ਮਿਲੀ ਹੈ, ਨਾ ਕਿ ਡਰੱਗਸ।
ਸਰ, ਕੀ ਨਾਮ ਆ ਤੁਹਾਡਾ?
ਮੈਂ ਲਾਜਵਿੰਦਰ ਕੁਮਾਰ, ਡਰੱਗ ਇੰਸਪੈਕਟਰ ਹਾਂ ਜੀ। ਅੱਜ ਹਾਂਜੀ, ਸੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਅੱਜ ਡਿਫਰੈਂਟ ਟੀਮਾਂ ਬਣਾਈਆਂ ਗਈਆਂ ਨੇ ਜੀ, ਤੇ ਉਹਨਾਂ ਟੀਮਾਂ ਦਾ ਬੇਸਿਕ ਪਰਪਸ ਇਹ ਹੈ ਕਿ ਆਪਾਂ ਜਿਹੜਾ ਟੋਟਲ ਜਿਵੇਂ ਆਨਰੇਬਲ ਗਵਰਨਮੈਂਟ ਦੀ ਡਾਇਰੈਕਸ਼ਨਸ ਨੇ ਕਿ ਨਸ਼ਾ ਮੁਕਤ ਪੰਜਾਬ ਬਣਾਉਣਾਗਾ, ਉਸੇ ਮੁਹਿੰਮ ਦੇ ਤਹਿਤ ਇਹ ਟੀਮਾਂ ਬਣਾਈਆਂ ਗਈਆਂ ਨੇ ਤਾਂ ਕਿ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾ ਸਕੇ।
ਜਿਹੜੀ ਰੇਡ ਕੀਤੀ ਗਈ ਉਹਦੇ ਬਾਰੇ?
ਇਹ ਸਾਡੀ ਅੱਜ ਸੈਕਿੰਡ ਰੇਡ ਹੈਗੀ ਆ ਜੋ ਨਿਊ ਸ਼ਰਮਾ ਮੈਡੀਕਲ ਕੰਪਲੈਕਸ ਦੇ ਵਿੱਚ ਹੋਈ ਆ, ਟਰਾਂਸਪੋਰਟ ਨਗਰ ਤੇ। ਇੱਥੇ ਚੈਕਿੰਗ ਦੇ ਦੌਰਾਨ ਦੋ ਤਰ੍ਹਾਂ ਦੀਆਂ ਦਵਾਈਆਂ, ਜਿਹਨੂੰ ਸਪਾਜ਼ ਕਹਿ ਦਿੰਦੇ ਆ ਆਪਾਂ, ਉਹ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਡਾਈਸਾਈਕਲੋਮਿਨ ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਆਂਦਾ ਹੈਗਾ। ਇਹਨਾਂ ਕੋਲ ਰਿਕਾਰਡ ਨਹੀਂ ਸੀ, ਪਰਚੇਜ਼ ਰਿਕਾਰਡ ਨਹੀਂ ਸੀਗਾ, ਅਸੀਂ ਸੀਜ਼ ਕਰ ਲਈਆਂ ਨੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਕੋਰਟ 'ਚ ਪੇਸ਼ ਕਰਕੇ ਜਿਹੜੀ ਅਗਲੀ ਕਾਰਵਾਈ ਆ ਉਹ ਉੱਚ ਅਧਿਕਾਰੀਆਂ ਦੇ ਨੌਲੇਜ 'ਚ ਲਿਆਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਜਲਦੀ ਅਮਲ 'ਚ ਲਿਆਂਦੀ ਜਾਏਗੀ ਜੀ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can TV Punjabi ਦੇ ਨਾਲ।